ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਦੋਸਤੋ, ਕਹਿੰਦੇ ਨੇ ਇਸ ਦੁਨੀਆ ਵਿੱਚ ਸਭ ਤੋਂ ਭਾਰੀ ਚੀਜ਼ ਜੇ ਕੋਈ ਹੈ ਤਾਂ ਉਹ ਹੈ ਬਾਪੂ ਦਾ ਖਾਲੀ ਬਟੂਆ, ਜੋ ਖਾਲੀ ਹੋ ਕੇ ਵੀ ਬੱਚਿਆਂ ਦੇ ਸੁਪਨਿਆਂ ਨਾਲ ਭਰਿਆ ਹੁੰਦਾ ਏ। ਇਹ ਕਹਾਣੀ ਪੰਜਾਬ ਦੇ ਇੱਕ ਪਿੰਡ ਦੇ ਗੁਰਮੇਲ ਸਿੰਘ ਦੀ ਏ, ਜਿਸ ਨੇ ਆਪਣੀ ਸਾਰੀ ਉਮਰ ਖੇਤਾਂ ਦੀ ਮਿੱਟੀ ਨਾਲ ਮਿੱਟੀ ਹੋ ਕੇ ਕੱਢ ਦਿੱਤੀ। ਗੁਰਮੇਲ ਸਿੰਘ ਦਾ ਇੱਕੋ ਹੀ ਸੁਪਨਾ ਸੀ, ਆਪਣੇ ਪੁੱਤ ਜੀਤੇ ਨੂੰ ਵਿਦੇਸ਼ ਭੇਜਣਾ। ਜੀਤਾ ਪੜ੍ਹਨ ਵਿੱਚ ਹੁਸ਼ਿਆਰ ਸੀ, ਪਰ ਘਰ ਦੇ ਹਾਲਾਤ ਤੰਗ ਸਨ। ਪੁੱਤ ਦੇ ਕੈਨੇਡਾ ਜਾਣ ਦੇ ਸੁਪਨੇ ਨੂੰ ਪੂਰਾ ਕਰਨ ਲਈ ਗੁਰਮੇਲ ਸਿੰਘ ਨੇ ਆਪਣੇ ਜਿਗਰ ਦਾ ਟੋਟਾ, ਆਪਣੀ ਸਭ ਤੋਂ ਉਪਜਾਊ ਜ਼ਮੀਨ ਵੇਚ ਦਿੱਤੀ। ਲੋਕਾਂ ਨੇ ਕਿਹਾ, ਗੁਰਮੇਲ ਸਿਆਂ, ਬੁਢਾਪੇ ਦੀ ਡੰਗੋਰੀ ਵੇਚ ਰਿਹਾ ਏਂ। ਪਰ ਗੁਰਮੇਲ ਸਿੰਘ ਹੱਸ ਕੇ ਕਹਿੰਦਾ, ਮੇਰਾ ਪੁੱਤ ਸੈੱਟ ਹੋ ਜਾਵੇ, ਮੇਰੇ ਲਈ ਉਹੀ ਸਭ ਕੁਝ ਹੈ। ਜੀਤਾ ਕੈਨੇਡਾ ਪਹੁੰਚ ਗਿਆ। ਸ਼ੁਰੂ-ਸ਼ੁਰੂ ਵਿੱਚ ਤਾਂ ਉਹ ਹਰ ਰੋਜ਼ ਫੋਨ ਕਰਦਾ ਸੀ। ਬਾਪੂ ਪਿੰਡ ਦੀ ਸੱਥ ਵਿੱਚ ਬੈਠ ਕੇ ਬੜੇ ਚਾਅ ਨਾਲ ਦੱਸਦਾ, ਮੇਰੇ ਜੀਤੇ ਦਾ ਫੋਨ ਆਇਆ ਸੀ, ਬੜੀ ਵੱਡੀ ਕਾਰ ਲਈ ਹੈ ਉਹਨੇ। ਬਾਪੂ ਦੀਆਂ ਅੱਖਾਂ ਵਿੱਚ ਇੱਕ ਵੱਖਰੀ ਚਮਕ ਹੁੰਦੀ ਸੀ। ਪਰ ਫਿਰ ਹੌਲੀ-ਹੌਲੀ ਸਮਾਂ ਬਦਲਿਆ। ਜੀਤਾ ਡਾਲਰਾਂ ਦੀ ਦੌੜ ਵਿੱਚ ਇੰਨਾ ਰੁੱਝ ਗਿਆ ਕਿ ਪਿੱਛੇ ਪਿੰਡ ਵਿੱਚ ਬੁੱਢੇ ਮਾਪੇ ਯਾਦ ਹੀ ਨਹੀਂ ਰਹੇ। ਹੁਣ ਫੋਨ ਰੋਜ਼ਾਨਾ ਤੋਂ ਹਫ਼ਤਾਵਾਰੀ ਤੇ ਹਫ਼ਤਾਵਾਰੀ ਤੋਂ ਮਹੀਨੇ ਬਾਅਦ ਆਉਣ ਲੱਗਾ। ਗੁਰਮੇਲ ਸਿੰਘ ਸਾਰਾ ਦਿਨ ਆਪਣੇ ਪੁਰਾਣੇ ਟੁੱਟੇ ਜਿਹੇ ਫੋਨ ਵੱਲ ਵੇਖਦਾ ਰਹਿੰਦਾ। ਕਈ ਵਾਰ ਤਾਂ ਫੋਨ ਨੂੰ ਕੰਨ ਲਾ ਕੇ ਦੇਖਦਾ ਕਿ ਕਿਤੇ ਖਰਾਬ ਹੀ ਤਾਂ ਨਹੀਂ ਹੋ ਗਿਆ। ਜਦੋਂ ਕਦੇ ਜੀਤੇ ਦਾ ਫੋਨ ਆਉਂਦਾ ਵੀ ਤਾਂ ਉਹ ਜਲਦੀ ਵਿੱਚ ਹੁੰਦਾ, ਹਾਂ ਬਾਪੂ, ਠੀਕ ਹੋ? ਚੰਗਾ, ਮੈਂ ਕੰਮ ਤੇ ਆਂ, ਪੈਸੇ ਭੇਜਤੇ ਨੇ, ਕਢਵਾ ਲਿਓ। ਬਸ ਇੰਨੀ ਗੱਲ ਤੇ ਫੋਨ ਕੱਟਿਆ ਜਾਂਦਾ। ਸਮਾਂ ਬੀਤਦਾ ਗਿਆ, 5 ਸਾਲ ਲੰਘ ਗਏ। ਜੀਤਾ ਹੁਣ ਪੱਕਾ ਹੋ ਗਿਆ ਸੀ, ਵੱਡਾ ਬਿਜ਼ਨਸਮੈਨ ਬਣ ਗਿਆ ਸੀ। ਇਧਰ ਪਿੰਡ ਵਿੱਚ ਗੁਰਮੇਲ ਸਿੰਘ ਬਿਮਾਰ ਰਹਿਣ ਲੱਗ ਪਿਆ। ਉਸ ਨੂੰ ਪਤਾ ਲੱਗਾ ਕਿ ਉਸ ਨੂੰ ਗੰਭੀਰ ਬਿਮਾਰੀ ਹੈ, ਪਰ ਉਸਨੇ ਆਪਣੀ ਪਤਨੀ ਨੂੰ ਕਸਮ ਦੇ ਦਿੱਤੀ ਕਿ ਜੀਤੇ ਨੂੰ ਨਹੀਂ ਦੱਸਣਾ, ਮੇਰਾ ਪੁੱਤ ਪਰਦੇਸਾਂ ਵਿੱਚ ਪਰੇਸ਼ਾਨ ਹੋਊਗਾ, ਉਹਦਾ ਕੰਮ ਹਰਜ ਹੋਊਗਾ। ਬਾਪੂ ਖੰਘਦਾ ਰਹਿੰਦਾ, ਦਵਾਈਆਂ ਖਾਂਦਾ, ਪਰ ਜਦੋਂ ਵੀ ਜੀਤੇ ਦਾ ਫੋਨ ਆਉਂਦਾ, ਉਹ ਆਪਣੀ ਕਮਜ਼ੋਰ ਆਵਾਜ਼ ਨੂੰ ਦਬਾ ਕੇ ਕਹਿੰਦਾ, ਪੁੱਤ, ਮੈਂ ਬਿਲਕੁਲ ਚੜ੍ਹਦੀ ਕਲਾ 'ਚ ਹਾਂ, ਤੂੰ ਆਪਣਾ ਖਿਆਲ ਰੱਖੀਂ। ਬਾਪੂ ਅੰਦਰੋਂ ਅੰਦਰ ਮੁੱਕ ਰਿਹਾ ਸੀ, ਸਿਰਫ ਇਸ ਆਸ 'ਤੇ ਕਿ ਇੱਕ ਵਾਰ ਮੇਰਾ ਜੀਤਾ ਵਾਪਸ ਆਵੇਗਾ ਤੇ ਮੈਂ ਉਹਨੂੰ ਗਲ ਨਾਲ ਲਾਵਾਂਗਾ। ਤੇ ਫਿਰ ਉਹੀ ਕਾਲੀ ਰਾਤ ਆਈ। ਪਿੰਡੋਂ ਇੱਕ ਗਵਾਂਢੀ ਨੇ ਜੀਤੇ ਨੂੰ ਫੋਨ ਕੀਤਾ, ਜੀਤਿਆ, ਜੇ ਬਾਪੂ ਦਾ ਮੂੰਹ ਦੇਖਣਾ ਹੀ ਹੈ ਤਾਂ ਛੇਤੀ ਪਹੁੰਚ ਜਾ, ਹਾਲਤ ਬਹੁਤ ਨਾਜ਼ੁਕ ਹੈ।
ਜੀਤੇ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਸਭ ਕੁਝ ਛੱਡ ਕੇ ਪਹਿਲੀ ਫਲਾਈਟ ਫੜ ਕੇ ਇੰਡੀਆ ਪਹੁੰਚਿਆ। ਏਅਰਪੋਰਟ ਤੋਂ ਸਿੱਧੀ ਟੈਕਸੀ ਲੈ ਕੇ ਪਿੰਡ ਦੀ ਉਸ ਕੱਚੀ ਫਿਰਨੀ ਤੇ ਪਹੁੰਚਿਆ। ਘਰ ਦੇ ਬਾਹਰ ਲੋਕਾਂ ਦੀ ਭੀੜ ਸੀ। ਜੀਤਾ ਭੱਜ ਕੇ ਅੰਦਰ ਗਿਆ। ਵਿਹੜੇ ਵਿੱਚ ਮੰਜੇ ਤੇ ਗੁਰਮੇਲ ਸਿੰਘ ਪਿਆ ਸੀ। ਅੱਖਾਂ ਖੁੱਲ੍ਹੀਆਂ ਸਨ, ਜਿਵੇਂ ਅਖੀਰਲੇ ਸਾਹ ਤੱਕ ਦਰਵਾਜ਼ੇ ਵੱਲ ਹੀ ਦੇਖ ਰਹੀਆਂ ਹੋਣ। ਬਾਪੂ ਜਾ ਚੁੱਕਾ ਸੀ। ਜੀਤਾ ਬਾਪੂ ਦੀ ਲਾਸ਼ ਨਾਲ ਚਿਪਕ ਕੇ ਉੱਚੀ ਉੱਚੀ ਰੋਣ ਲੱਗਾ। "ਬਾਪੂ ਉੱਠ, ਮੈਂ ਆ ਗਿਆ। ਤੇਰਾ ਜੀਤਾ ਆ ਗਿਆ ਬਾਪੂ, ਮੇਰੇ ਨਾਲ ਗੱਲ ਕਰ।" ਪਰ ਹੁਣ ਕੋਈ ਜਵਾਬ ਨਹੀਂ ਸੀ ਆਉਣਾ। ਸੰਸਕਾਰ ਤੋਂ ਬਾਅਦ ਜੀਤਾ ਬਾਪੂ ਦੇ ਕਮਰੇ ਵਿੱਚ ਗਿਆ। ਉਸ ਕਮਰੇ ਵਿੱਚ ਉਹੀ ਪੁਰਾਣੀ ਮੰਜੀ ਸੀ ਤੇ ਇੱਕ ਪਾਸੇ ਬਾਪੂ ਦੀ ਪੁਰਾਣੀ ਸੰਦੂਕੜੀ ਪਈ ਸੀ। ਜੀਤੇ ਨੇ ਕੰਬਦੇ ਹੱਥਾਂ ਨਾਲ ਸੰਦੂਕੜੀ ਖੋਲ੍ਹੀ। ਉੱਥੇ ਸਭ ਤੋਂ ਉੱਪਰ ਇੱਕ ਪੁਰਾਣੀ ਡਾਇਰੀ ਤੇ ਬਾਪੂ ਦਾ ਉਹ ਟੁੱਟਿਆ ਹੋਇਆ ਫੋਨ ਪਿਆ ਸੀ, ਜਿਸ ਨੂੰ ਟੇਪਾਂ ਲੱਗੀਆਂ ਹੋਈਆਂ ਸਨ। ਜੀਤੇ ਨੇ ਡਾਇਰੀ ਖੋਲ੍ਹੀ। ਪਹਿਲੇ ਪੰਨੇ ਤੇ ਲਿਖਿਆ ਸੀ, "ਅੱਜ ਮੇਰੇ ਜੀਤੇ ਦਾ ਫੋਨ ਨਹੀਂ ਆਇਆ। ਸ਼ਾਇਦ ਕੰਮ ਤੇ ਬਿਜ਼ੀ ਹੋਊਗਾ। ਰੱਬ ਉਹਨੂੰ ਤਰੱਕੀਆਂ ਬਖਸ਼ੇ।" ਹਰ ਪੰਨੇ ਤੇ ਇਹੀ ਲਿਖਿਆ ਸੀ, "ਅੱਜ ਫੇਰ ਉਡੀਕ ਰਿਹਾਂ, ਫੋਨ ਨਹੀਂ ਆਇਆ।" ਤੇ ਡਾਇਰੀ ਦੇ ਆਖਰੀ ਪੰਨੇ ਤੇ ਹਿੱਲਦੇ ਹੱਥਾਂ ਨਾਲ ਲਿਖਿਆ ਸੀ, "ਪੁੱਤ ਜੀਤਿਆ, ਮੈਨੂੰ ਪਤਾ ਮੇਰਾ ਵਕਤ ਨੇੜੇ ਆ ਗਿਆ ਏ। ਮੇਰਾ ਬੜਾ ਜੀਅ ਕਰਦਾ ਸੀ ਤੇਰੇ ਸਿਰ ਤੇ ਇੱਕ ਵਾਰੀ ਹੱਥ ਫੇਰਨ ਨੂੰ। ਤੂੰ ਪੈਸੇ ਬਹੁਤ ਭੇਜੇ ਪੁੱਤ, ਪਰ ਮੈਨੂੰ ਪੈਸੇ ਨਹੀਂ, ਤੇਰੀ ਦੋ ਘੜੀ ਗੱਲ ਚਾਹੀਦੀ ਸੀ। ਚੱਲ ਕੋਈ ਨਾ, ਤੂੰ ਖੁਸ਼ ਰਵੀਂ, ਮੈਂ ਚੱਲਿਆ, ਤੇਰਾ ਬਾਪੂ।" ਜੀਤਾ ਉਸ ਡਾਇਰੀ ਨੂੰ ਛਾਤੀ ਨਾਲ ਲਾ ਕੇ ਫੁੱਟ-ਫੁੱਟ ਕੇ ਰੋਇਆ। ਅੱਜ ਉਸ ਕੋਲ ਕੈਨੇਡਾ ਦੀ PR ਸੀ, ਵੱਡੀਆਂ ਗੱਡੀਆਂ ਸਨ, ਬੈਂਕ ਬੈਲੈਂਸ ਸੀ, ਪਰ ਉਹ ਬਾਪੂ ਨਹੀਂ ਸੀ ਜਿਸ ਨੇ ਇਹ ਸਭ ਕੁਝ ਬਣਾਉਣ ਲਈ ਆਪਣਾ ਆਪ ਵੇਚ ਦਿੱਤਾ ਸੀ। ਦੋਸਤੋ, ਇਸ ਕਹਾਣੀ ਦਾ ਮਕਸਦ ਤੁਹਾਨੂੰ ਰਵਾਉਣਾ ਨਹੀਂ, ਜਗਾਉਣਾ ਹੈ। ਪਰਦੇਸਾਂ ਵਿੱਚ ਵਸਦੇ ਪੰਜਾਬੀਓ, ਡਾਲਰਾਂ ਪਿੱਛੇ ਇੰਨਾ ਨਾ ਭੱਜੋ ਕਿ ਪਿੱਛੇ ਬੈਠੇ ਰੱਬ ਵਰਗੇ ਮਾਪੇ ਤੁਹਾਡੀ ਆਵਾਜ਼ ਸੁਣਨ ਨੂੰ ਤਰਸਦੇ ਰਹਿ ਜਾਣ। ਪੈਸਾ ਫੇਰ ਕਮਾਇਆ ਜਾ ਸਕਦਾ ਹੈ, ਪਰ ਮਾਪਿਆਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਪਿਆਰ ਮੁੜ ਕੇ ਨਹੀਂ ਮਿਲਦਾ। ਅੱਜ ਹੀ ਆਪਣੇ ਮਾਪਿਆਂ ਨੂੰ ਫੋਨ ਕਰੋ, ਉਹਨਾਂ ਦਾ ਹਾਲ ਪੁੱਛੋ, ਇਸ ਤੋਂ ਪਹਿਲਾਂ ਕਿ ਬਹੁਤ ਦੇਰ ਹੋ ਜਾਵੇ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।